ਜੀ, ਕੀ ਕਰਦੇ ਆ ਤੁਸੀਂ? ਭਾਜੀ, ਹੱਥ ਤਾਂ ਮੂਹਰੇ ਕੋਈ ਗੱਲ ਨਹੀਂ। ਹਾਂਜੀ। ਮਨਵੀਰ, ਕਿਹਨੂੰ ਕਹਿਣਾ?
ਇਹਨਾਂ ਦੀ ਗੱਲ ਹੋਈ ਆਪਸ ਵਿੱਚ।
ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ।
ਬੇਟੇ, ਥੋੜ੍ਹੇ ਜਿਹਾ ਸਾਈਡ ਤੇ ਹੋਇਓ।
ਸਾਈਡ ਹੋ ਜਾਓ ਬੇਟੇ। ਇੱਕ ਮਿੰਟ ਜੀ।
ਪੁੱਤਰ, ਪੁੱਤਰ, ਥੋੜ੍ਹਾ ਸਾਈਡ ਤੇ ਹੋਇਓ।
ਮੈਡਮ ਜੀ, ਇੱਕ ਮਿੰਟ। ਇੱਕ ਮਿੰਟ ਮੈਡਮ ਜੀ।
ਲਵੀ, ਉੱਪਰ ਕਰੋ।
ਹਾਂਜੀ ਸਰ।
ਅੱਜ ਦੇ ਸਮਾਗਮ
ਅੱਜ ਜੀਐਨ ਕਾਲਜ ਫਾਰ ਵਿਮਨ ਦੇ ਵਿੱਚ ਤੀਆਂ ਦੇ ਤਿਉਹਾਰ ਦੇ ਸੰਬੰਧ ਵਿੱਚ ਅੱਜ ਤੀਆਂ ਦਾ ਮੇਲਾ, ਜਿਸ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਗੁਰਪ੍ਰੀਤ ਕੌਰ ਜੀ, ਜਿਹੜੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਵਾਈਫ ਨੇ, ਉਹ ਆ ਰਹੇ ਨੇ। ਮੈਂ ਸਮਝਦਾ ਕਿ ਅੱਜ ਜਿਸ ਤਰ੍ਹਾਂ ਦਾ ਮਾਹੌਲ ਪੰਜਾਬ 'ਚ ਬਣ ਰਿਹਾ, ਜਿਸ ਤਰ੍ਹਾਂ ਦਾ ਪੰਜਾਬ ਨੱਚਦਾ ਟੱਪਦਾ ਪੰਜਾਬ ਬਣ ਰਿਹਾ, ਜੋ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜੋ ਰੰਗਲਾ ਪੰਜਾਬ ਬਣਾਉਣ ਦੀ ਇੱਕ ਨੀਂਹ ਰੱਖੀ ਆ, ਉਹਦੇ ਤੇ ਅੱਜ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਉਹਦੇ ਵਰਕ ਹੋ ਰਿਹਾ ਔਰ ਲੋਕ ਨਸ਼ਿਆਂ ਨੂੰ ਛੱਡ ਕੇ ਅੱਜ ਉਸ ਪੁਰਾਣੇ ਪੰਜਾਬ ਦੇ ਕਲਚਰ ਵਿੱਚ, ਜਿੱਥੇ ਲੋਕ ਗਾਉਂਦੇ, ਨੱਚਦੇ, ਟੱਪਦੇ ਰਹਿੰਦੇ ਸੀ, ਉਸ ਵੱਲ ਨੂੰ ਵਧ ਰਹੇ। ਮੈਂ ਸਮਝਦਾ ਇਹ ਇੱਕ ਸਾਡੇ ਲਈ ਸ਼ੁਭ ਸੰਕੇਤ ਹੈ ਕਿ ਅਸੀਂ ਪ੍ਰੋਗਰੈਸ ਵੱਲ ਵਧ ਰਹੇ ਹਾਂ।
ਡਾਕਟਰ ਸਾਹਿਬ, ਜਿਵੇਂ ਮੈਡੀਕਲ ਕਾਲਜ ਵੀ ਸ਼ਹੀਦ ਭਗਤ ਸਿੰਘ ਦੀ ਯਾਦ ਦੇ ਵਿੱਚ ਬਣ ਗਿਆ, ਇੱਦਾਂ ਕੋਈ ਯੂਨੀਵਰਸਿਟੀ ਵੀ ਸ਼ਹੀਦ ਭਗਤ ਸਿੰਘ ਦੀ ਯਾਦ ਦੇ ਵਿੱਚ ਜ਼ਿਲ੍ਹਾ ਨਵਾਂਸ਼ਹਿਰ ਸ਼ਹੀਦ ਭਗਤ ਸਿੰਘ ਨਗਰ ਲਈ ਕੋਈ ਡਿਮਾਂਡ ਹੈ, ਕੋਈ ਰੱਖੀ ਜਾ ਸਕਦੀ ਹੈ?
ਦੇਖੋ, ਅਸੀਂ ਤਾਂ ਚਾਹੁੰਦੇ ਵੀ ਸਾਰਾ ਕੁਝ ਸ਼ਹੀਦ ਭਗਤ ਸਿੰਘ ਨਗਰ 'ਚ ਹੀ ਆ ਜਾਏ।
ਨਹੀਂ, ਫਿਰ ਵੀ ਡਿਮਾਂਡਸ ਕੋ ਹੈ?
ਹਾਂ, ਮੈਂ ਦੇਖੋ ਇਹ ਤੁਸੀਂ ਅੱਜ ਮੇਰੇ ਦਿਮਾਗ 'ਚ ਪਾਈ ਹੈ, ਕਿਉਂਕਿ ਇੱਕ ਵਾਰੀ ਪਿੱਛੇ ਗੱਲ ਚੱਲੀ ਸੀ, ਮਤਲਬ ਸਾਡੀ ਪ੍ਰਾਇਓਰਟੀ ਸੀ ਮੈਡੀਕਲ ਕਾਲਜ। ਅਸੀਂ ਹੈਲਥ ਨੂੰ ਪਹਿਲੇ ਨੰਬਰ 'ਤੇ ਰੱਖਿਆ, ਐਜੂਕੇਸ਼ਨ ਨੂੰ ਅਸੀਂ ਪੈਰਲਲ ਚਲਾਉਣਾ ਚਾਹੁੰਦੇ ਹਾਂ। ਤਾਂ ਮੈਂ ਮਹਿਸੂਸ ਕਰਦਾ ਕਿ 23 ਤੱਕ ਅਸੀਂ ਜੋ 23 ਮਾਰਚ ਤੋਂ ਪਹਿਲਾਂ ਪਹਿਲਾਂ ਮੈਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨਾਲ ਇਹ ਵੀ ਗੱਲ ਡਿਸਕਸ ਕਰੂੰਗਾ ਔਰ ਕੋਸ਼ਿਸ਼ ਕਰਾਂਗੇ ਕਿ ਹੈਲਥ ਤੇ ਐਜੂਕੇਸ਼ਨ ਦੋਨੋਂ ਪੈਰਲਲ ਚੱਲਣ।
ਦੋਨੇ। ਠੀਕ ਠੀਕ
ਧੀਆਂ ਲਈ ਡਾਕਟਰ ਸਾਹਿਬ ਕੋਈ ਸੁਨੇਹਾ ਦੇਣਾ ਕੀ ਚਾਹਣੇ ਜੀ?
ਬਸ ਅਸੀਂ ਤਾਂ ਇਹ ਹੈ ਵੀ ਸਾਡੀਆਂ ਜਿਹੜੀਆਂ ਅੱਜ ਪੰਜਾਬ ਦੇ ਅੰਦਰ ਜੋ ਜਿੰਨਾ ਵੀ ਸਾਡਾ ਦੇਸ਼ ਦਾ ਨਾਂ ਰੌਸ਼ਨ ਕਰ ਰਹੀਆਂ, ਉਹ ਸਾਡੀਆਂ ਬੱਚੀਆਂ ਕਰ ਰਹੀਆਂ। ਕਿਤੇ ਨਾ ਕਿਤੇ ਜਦੋਂ ਬੱਚੀਆਂ ਸਾਡੀਆਂ ਚੰਗਾ ਰਿਜ਼ਲਟ ਲੈ ਕੇ ਆਉਂਦੀਆਂ, ਮਾਂ ਬਾਪ ਦਾ, ਇਲਾਕੇ ਦਾ, ਸਮਾਜ ਦਾ, ਪੰਜਾਬ ਦਾ ਨਾਂ ਰੌਸ਼ਨ ਕਰਦੀਆਂ, ਕਿਤੇ ਕਿਤੇ ਨਾ ਕਿਤੇ ਫਿਰ ਭਰੂਣ ਹੱਤਿਆ ਨੂੰ ਜਿਹੜੀ ਆ ਉਹਨੂੰ ਠੱਲ ਪੈਂਦੀ ਆ, ਕਿਉਂਕਿ ਲੋਕ ਮਾਣ ਕਰਦੇ ਆ। ਮੈਂ ਨਿੱਜੀ ਤੌਰ 'ਤੇ ਵੀ ਮੈਂ ਕਈ ਵਾਰੀ ਮਹਿਸੂਸ ਕਰਦਾ ਹੁੰਦਾ, ਜਦੋਂ ਮੈਂ ਦੇਖਦਾ ਕਿ ਬੱਚੀਆਂ ਬਹੁਤ ਵਧੀਆ ਪ੍ਰੋਗਰੈਸ ਦੇ ਰਹੀਆਂ, ਸਮਾਜ ਨੂੰ ਉੱਪਰ ਲੈ ਕੇ ਜਾ ਰਹੀਆਂ, ਮਾਪਿਆਂ ਨੂੰ ਮਾਣ ਆ, ਤਾਂ ਮੈਂ ਕਈ ਵਾਰੀ ਕਿ ਮੈਨੂੰ ਵੀ ਇਹ ਚੀਜ਼ ਉੱਠਦੀ ਕਿ ਮੇਰੇ ਬੇਟੀ ਕਿਉਂ ਨਹੀਂ। ਤਾਂ ਮੈਂ ਮਹਿਸੂਸ ਕਰਦਾ ਕਿ ਬੇਟੀ ਦਾ ਘਰ ਦੇ ਵਿੱਚ ਹੋਣਾ, ਕੰਪਲੀਟ ਪਰਿਵਾਰ ਉਹੀ ਹੁੰਦਾ ਜਿੱਥੇ ਘਰ 'ਚ ਬੇਟੀ ਹੋਵੇ। ਸੋ ਮੈਂ ਇਹੀ ਕਹੂੰਗਾ ਕਿ ਹਰ ਇੱਕ ਨੂੰ ਬੱਚੀਆਂ ਨੂੰ ਅੱਗੇ ਲਿਜਾਣ ਦੇ ਲਈ, ਜਿਹੜੀਆਂ ਸਾਡਾ ਹੀ ਨਾਂ ਰੌਸ਼ਨ ਕਰਦੀਆਂ, ਉਹਨਾਂ ਨੂੰ ਲਿਜਾਣ ਲਈ ਹਰ ਐਫਰਟਸ ਕਰਨੀ ਚਾਹੀਦੀ, ਹਰ ਕੋਸ਼ਿਸ਼ ਕਰਨੀ ਚਾਹੀਦੀ।
ਠੀਕ, thank.
ਠੀਕ ਹੈ ਜੀ। ਤੁਸੀਂ ਅੱਜ ਗੁਰੂ ਨਾਨਕ ਕਾਲਜ ਵਿੱਚ ਤੀਆਂ ਦੇ ਤਿਉਹਾਰ ਤੇ ਪੁੱਜੇ ਆ, ਕੀ ਕਹਿਣਾ ਚਾਹੁੰਦੇ ਜੀ?
ਅੱਜ ਦੇ ਸਮਾਗਮ ਤੇ
ਅੱਜ ਸਾਰੇ ਸਕੂਲ ਕਾਲਜ ਪ੍ਰਬੰਧਕ ਕਮੇਟੀ ਦਾ, ਪ੍ਰਿੰਸੀਪਲ ਮੈਮ ਦਾ, ਉਹਨਾਂ ਦੇ ਨਿੱਘੇ ਸੱਦੇ ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ ਜੀ ਆਪਣੇ ਬੰਗਾ ਹਲਕੇ ਵਿਖੇ ਜੀਐਨ ਕਾਲਜ ਵਿਖੇ ਆ ਰਹੇ। ਇਸ ਮੌਕੇ ਤੇ ਸਾਡੇ ਸਮੂਹ ਆਮ ਆਦਮੀ ਪਾਰਟੀ ਵੱਲੋਂ, ਸਮੂਹ ਬੰਗਾ ਹਲਕੇ ਵੱਲੋਂ ਜਿੱਥੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ, ਉੱਥੇ ਹੀ ਉਹਨਾਂ ਨੂੰ ਜੀ ਆਇਆਂ ਵੀ ਆਖਿਆ ਜਾ ਰਿਹਾ ਔਰ ਸਾਰੇ ਕਾਲਜ ਸਟਾਫ ਦਾ, ਪ੍ਰਬੰਧਕ ਕਮੇਟੀ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਧੰਨਵਾਦ ਵੀ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਅੱਜ ਤੀਆਂ ਦਾ ਤਿਉਹਾਰ ਤੀਆਂ ਦੇ ਸਤਿਕਾਰ ਦੇ ਲਈ ਆਪਣੇ ਕਾਲਜ ਵਿਖੇ ਮਨਾਇਆ ਹੈ ਔਰ ਇਸ ਦੀ ਅਸੀਂ ਸ਼ਲਾਘਾ ਕਰਦੇ ਹਾਂ। ਔਰ ਇਹਦੀ ਸ਼ਬਦਾਂ ਵਿੱਚ ਜਿੰਨੀ ਵੀ ਵਡਿਆਈ ਕੀਤੀ ਜਾਵੇ, ਉਹ ਮੇਰਾ ਮੰਨਣਾ ਹੈ ਕਿ ਥੋੜ੍ਹੀ ਹੈ।
ਠੀਕ।
ਸਰ, ਹਾਂ ਤੁਹਾਡਾ, ਸਰ, ਹਾਂ ਤੁਹਾਡਾ।
ਅੱਜ ਤੀਆਂ ਦੇ ਤਿਉਹਾਰ ਤੇ ਕੀ ਕਹਿਣਾ?
ਦੇਖੋ, ਤੀਆਂ ਦੀਆਂ ਪਹਿਲਾਂ ਤਾਂ ਸਾਰੀਆਂ ਪੰਜਾਬ ਦੀਆਂ ਧੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਤੇ ਬਹੁਤ ਹੀ ਜਸ਼ਨ ਨਾਲ, ਖੁਸ਼ੀ ਨਾਲ ਤੀਆਂ ਦਾ ਜਿਹੜਾ ਤਿਉਹਾਰ ਹੈ, ਉਹ ਹਰ ਸ਼ਹਿਰ 'ਚ, ਹਰ ਪਿੰਡ 'ਚ ਮਨਾਇਆ ਜਾ ਰਿਹਾ ਹੈ
ਭਾਈ, ਹੱਥ ਪਿੱਛੇ ਕਰੋ। ਮੈਡਮ, ਥੱਲੇ ਕਰੋ ਮਾੜਾ ਜਿਹਾ।
ਜੀ।
ਤੇ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਆਪਣੇ ਲੋਕਾਂ 'ਚ ਜਾ ਕੇ ਜਿਹੜੀਆਂ ਖੁਸ਼ੀਆਂ ਸਾਂਝੀਆਂ ਕਰੀਏ।
ਇੱਕ ਮਾਨ ਸਾਹਿਬ ਨੇ ਜਿਹੜਾ 1000 ਰੁਪਏ ਦਾ ਤੀਆਂ ਲਈ, ਭੈਣਾਂ ਲਈ ਕੀਤਾ ਸੀ, ਉਹ ਕਦੋਂ ਤੱਕ ਹੋ ਰਿਹਾ?
ਦੇਖੋ, ਮਾਨ ਸਾਹਿਬ ਕਹਿਣੀ ਕਥਨੀ ਦੇ ਪੂਰੇ ਪੱਕੇ ਨੇ। ਜਿਹੜਾ 1000 ਦਾ 1100 ਦਾ ਵਾਅਦਾ ਸੀਗਾ, ਸਾਡੇ ਬਿਲਕੁਲ ਯਾਦ ਹੈ ਤੇ ਉਹ ਪੂਰਾ ਕਰਕੇ ਹੀ ਵੋਟਾਂ ਮੰਗਣ ਜਾਵਾਂਗੇ। ਇਹ ਵੀ ਸਾਡਾ ਵਾਅਦਾ ਲੋਕਾਂ 'ਚ।
ਇੱਕ ਨਾ ਸ਼ਹੀਦ ਭਗਤ ਸਿੰਘ ਜ਼ਿਲ੍ਹੇ ਨੂੰ ਸ਼ਹੀਦ ਭਗਤ ਸਿੰਘ ਮੈਡੀਕਲ ਕਾਲਜ ਤੇ ਮਿਲ ਗਿਆ, ਇੱਕ ਯੂਨੀਵਰਸਿਟੀ ਵੀ ਸ਼ਹੀਦ ਭਗਤ ਸਿੰਘ ਦੇ ਯਾਦ ਦੇ ਵਿੱਚ ਹੋਣੀ ਚਾਹੀਦੀ ਹੈ ਬੱਚਿਆਂ ਦੀ ਸਿੱਖਿਆ ਦੇ ਲਈ, ਇਹ ਉਪਰਾਲਾ ਵੀ ਜ਼ਰੂਰ ਕੀਤਾ।
ਜ਼ਰੂਰ, ਇਹਦੇ ਤੇ ਵੀ ਚਲੋ ਮੇਰੇ ਧਿਆਨ 'ਚ ਨਹੀਂ ਹੈਗਾ, ਪਰ ਮੈਂ ਜ਼ਰੂਰ ਸੀਐਮ ਸਾਹਿਬ ਤੱਕ ਤੁਹਾਡੀ ਗੱਲ ਪਹੁੰਚਦੀ ਕਰੂੰਗੀ ਤੇ ਹੋ ਸਕਦਾ ਹੈ
Okay ma'am, thank you ma'am, thank you. ਧੱਕਾ ਕਿਉਂ ਮਾਰ
ਰਹੇ ਆ, ਉਹਦੇ ਸੰਬੰਧੀ ਕੋਈ ਸ਼ਬਦ?
ਅੱਜ ਬੜਾ ਖੁਸ਼ੀਆਂ ਭਰਿਆ ਦਿਨ ਆ ਕਿ ਸਾਡੇ ਬੰਗਿਆਂ ਦੇ ਵਿੱਚ ਮੈਨੂੰ ਲੱਗਦਾ ਪਹਿਲੀ ਵਾਰੀ ਗੁਰਪ੍ਰੀਤ ਕੌਰ ਮਾਨ ਜੀ ਜੀਐਨ ਕਾਲਜ ਵਿੱਚ ਆ ਕੇ ਤੀਆਂ ਦਾ ਤਿਉਹਾਰ ਸਾਡੇ ਸਾਰਿਆਂ ਦੇ ਨਾਲ, ਸਾਡੇ ਬੰਗਾ ਵਾਸੀਆਂ ਦੇ ਨਾਲ, ਸਾਡੇ ਬੱਚਿਆਂ ਦੇ ਨਾਲ।